ਸਰਕਾਰੀ ਬੱਸ ਅਤੇ ਕੈਂਟਰ ਦੀ ਭਿਆਨਕ ਟੱਕਰ ਹੋਈ ਹੈ। ਇਸ ਭਿਆਨਕ ਟੱਕਰ ਦੇ ਵਿੱਚ ਦੋ ਜਣਿਆਂ ਦੀ ਜਾਨ ਚਲੀ ਗਈ ਹੈ, ਜਦੋਂ ਕਿ ਪੰਦਰਾਂ ਯਾਤਰੀ ਨੇ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ fazlika ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਤਾਂ ਸੜਕ ਹਾਦਸਾ ਵਾਪਰਿਆ, ਇੱਕ ਸਰਕਾਰੀ ਬੱਸ ਤੇ ਕੈਂਟਰ ਦੀ ਆ ਭਿਆਨਕ ਟੱਕਰ ਹੋਈ ਹੈ, ਆ ਜਿੱਥੇ ਦੋ ਜਾਨਾਂ ਚਲੀਆਂ ਗਈਆਂ ਅਤੇ ਪੰਦਰਾਂ ਯਾਤਰੀ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਸਰਕਾਰੀ ਬੱਸ ਅਤੇ ਕੈਂਟਰ ਦੀ ਟੱਕਰ ਹੈ ਜਿਹੜੀ ਆ fazlika ਮਲੋਟ ਰੋਡ ਦੇ ਉੱਤੇ ਹੋਈ ਹੈ। ਤਾਂ ਪਿੰਡ ਟਾਹਲੀਵਾਲਾ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਆ ਦੱਸਿਆ ਜਾ ਰਿਹਾ ਹੈ ਕਿ ਇੱਕ ਬੱਸ ਅਤੇ ਇੱਕ ਕੈਂਟਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ। ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਜਾਨ ਚਲੇ ਗਈ, ਜਦੋਂ ਕਿ ਬੱਸ ਦੇ ਵਿੱਚ ਸਵਾਰ ਲਗਭਗ ਚਾਲੀ ਯਾਤਰੀਆਂ ਦੇ ਵਿੱਚੋਂ ਪੰਦਰਾਂ ਨੇ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ fazlika ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਇਸ ਜਾਣਕਾਰੀ ਦਾ ਖੁਲਾਸਾ ਕਰਦਿਆਂ fazlika ਸਰਕਾਰੀ ਹਸਪਤਾਲ ਪਹੁੰਚੇ ਅਰਨੀਵਾਲਾ ਪੁਲਿਸ ਸਟੇਸ਼ਨ ਦੇ ਇੱਕ ਪੁਲਿਸ ਮੁਲਾਜ਼ਮ, ਜਿਸ ਦਾ ਨਾਮ ਮਲਕੀਤ ਸਿੰਘ ਦੱਸਿਆ ਜਾ ਰਿਹਾ ਹੈ, ਉਹਨਾਂ ਦੱਸਿਆ ਕਿ ਟਾਹਲੀਵਾਲਾ ਪਿੰਡ ਨੇੜੇ ਇੱਕ ਸਰਕਾਰੀ ਬੱਸ ਅਤੇ ਇੱਕ ਕੈਂਟਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ। ਤਾਂ ਹਾਦਸਾ ਇੰਨਾ ਗੰਭੀਰ ਸੀ ਕਿ ਹਾਦਸੇ ਦੇ ਵਿੱਚ ਦੋ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ, ਜਦੋਂ ਕਿ ਬੱਸ ਦੇ ਵਿੱਚ ਸਵਾਰ ਪੰਦਰਾਂ ਯਾਤਰੀ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਵਾਹਨਾਂ ਦੀ ਵਰਤੋਂ ਕਰਕੇ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਤਾਂ ਨਾਲ ਹੀ ਐਂਬੂਲੈਂਸਾਂ ਅਤੇ ਸੜਕ ਸੁਰੱਖਿਆ ਬਲ ਦੇ ਕਰਮਚਾਰੀ ਵੀ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ ਕਈ ਲੋਕ ਗੰਭੀਰ ਜ਼ਖਮੀ ਨੇ। ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੁਆਰਾ ਉਹਨਾਂ ਦਾ ਇਲਾਜ ਵੀ ਕੀਤਾ ਜਾ ਰਿਹਾ ਹੈ। ਤਾਂ ਪੁਲਿਸ ਇਸ ਵੇਲੇ ਘਟਨਾ ਦੀ ਜਾਂਚ ਕਰ ਰਹੀ ਹੈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਹਾਦਸਾ ਕਿਵੇਂ ਹੋਇਆ। ਤਾਂ ਜਾਂਚ ਤੋਂ ਸਾਹਮਣੇ ਆਉਣ ਵਾਲੇ ਤੱਥਾਂ ਦੇ ਆਧਾਰ ਦੇ ਉੱਤੇ ਢੁਕਵੀਂ ਕਾਰਵਾਈ ਦਾ ਐਲਾਨ ਵੀ ਪੁਲਿਸ ਵੱਲੋਂ ਕੀਤਾ ਗਿਆ। ਤਾਂ ਵੱਡੀ ਤੇ ਅਹਿਮ ਜਾਣਕਾਰੀ fazlika ਤੋਂ ਸਾਹਮਣੇ ਆਈ ਹੈ, ਜਿੱਥੇ ਸਰਕਾਰੀ ਬੱਸ ਤੇ ਕੈਂਟਰ ਦੀ ਭਿਆਨਕ ਟੱਕਰ ਹੋਈ ਹੈ, ਦੋ ਜਾਨਾਂ ਚਲੀਆਂ ਗਈਆਂ, ਪੰਦਰਾਂ ਦੇ ਕਰੀਬ ਯਾਤਰੀ ਨੇ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ।
ਕੀ ਕੀ ਵਾਕਿਆ ਹੋਇਆ ਜੀ, ਤੁਹਾਨੂੰ ਕੀ ਪਤਾ ਲੱਗਿਆ ਜੀ?
ਐਕਸੀਡੈਂਟ ਕੇਸ ਹੋਇਆ ਜੀ ਆਪਣਾ। ਇਧਰੋਂ ਕੈਂਟਰ ਜਾ ਰਿਹਾ ਸੀ ਤੇ ਉਧਰੋਂ ਆਪਣਾ ਆ ਰਹੇ ਸੀਗੇ, ਬੱਸ ਆ ਰਹੀ ਸੀ ਰੋਡਵੇਜ਼ ਦੀ।
ਅੱਛਾ ਜੀ, ਕਿਵੇਂ ਹੋਇਆ ਐਕਸੀਡੈਂਟ, ਕੋਈ ਪਤਾ ਲੱਗਿਆ ਜੀ?
ਹਾਂਜੀ, ਉਹੀ ਆ ਵੀ ਸਿੱਧੀ ਟੱਕਰ ਹੋ ਗਈ ਆਮੋ ਸਾਹਮਣੇ।
ਸਾਹਮਣੇ ਸਾਹਮਣੇ।
ਹਾਂਜੀ, ਦੋ ਆਦਮੀ ਤਾਂ ਕਹਿੰਦੇ ਮੌਕੇ ਤੇ ਖਤਮ ਹੋ ਗਏ ਜੀ ਤੇ ਪੰਦਰਾਂ ਕੁ ਜ਼ਖਮੀ ਆ।
ਕਿੰਨੀ ਕੁ ਕੈਜੁਅਲਟੀ ਹੈ ਕਿ? ਅੱਛਾ ਜੀ, ਪੰਦਰਾਂ ਲੋਕ ਜ਼ਖਮੀ ਹੋ ਗਏ, ਪੰਦਰਾਂ ਸਵਾਰੀਆਂ।
ਹਾਂਜੀ ਹਾਂਜੀ ਹਾਂਜੀ,
ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਉਹ ਕੌਣ ਸੀਗੇ?
ਉਹਨਾਂ ਦੇ ਬਾਰੇ ਪਤਾ ਨਹੀਂ ਲੱਗਾ ਜੀ।
ਆਇਡੈਂਟੀਫਾਈ ਨਹੀਂ ਹੋ ਪਾਏ
ਨਹੀਂ, ਅਜੇ ਨਹੀਂ ਹੋਈ, ਅਜੇ ਨਹੀਂ ਬਣੀ।
ਤੁਸੀਂ ਤੁਸੀਂ ਮੌਕੇ ਤੇ ਜਾ ਕੇ ਆਏ ਹੋ?
ਮੌਕੇ ਤੇ ਸੀਗੇ ਜੀ।
ਬੋਡੀ ਜਾ ਕੇ ਭੇਜੇ ਜਾ ਚੁੱਕੇ ਨੇ ਕਿ ਜੀ ਉੱਥੇ ਮੌਕੇ ਤੇ ਸੀਗੇ?
ਨਹੀਂ, ਬਾਕੀ ਬਾਕੀਆਂ ਲਿਆਂਦੇ ਤੇ ਬਾਕੀ ਜਿਹੜੇ ਬੰਦੇ ਹੈਗੇ ਨਾ ਐਕਸੀਡੈਂਟ ਜ਼ਖਮੀ ਹੋਇਆ, ਉਹਨਾਂ ਨੂੰ ਅੱਡੋ ਅੱਡੀ
ਨਹੀਂ ਨਹੀਂ, ਜਿਹੜੇ ਜਿਹੜੇ ਮੁੱਕ ਗਏ ਨੇ, ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ, ਉਹਨਾਂ ਨੂੰ ਭੇਜਿਆ ਜਾ ਚੁੱਕਾ ਨੇ ਡੈਡ ਉਹਨਾਂ ਨੂੰ ਭੇਜਿਆ।
ਉਹਨਾਂ ਨੂੰ ਭੇਜਤਾ ਜੀ। ਹਾਂਜੀ,
ਕਿਹੜੀ ਪੁਲਿਸ ਕਾਰਵਾਈ ਕਰ ਰਹੀ ਸਰ?
ਪੀਐਸਆਰ ਨਹੀਂ ਵਾਲਾ।
ਇਹ ਹੋਇਆ ਕਿੱਥੇ ਕਰਕੇ ਸਰ?
ਇਹ ਟਾਹਲੀਵਾਲ ਤੋਂ ਅਗਲੇ ਪਾਸੇ ਹੋਇਆ ਜੀ।